ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ, ਫਸਲਾਂ ਦੀ ਜਾਣਕਾਰੀ। ਫਸਲ ਹੈਗੀ ਕਣਕ ਦੀ। ਸਵਾਲ ਬਹੁਤ ਜ਼ਿਆਦਾ ਵੱਡਾ, ਜਿਹੜਾ ਤੁਹਾਡਾ ਖਰਚ ਵੀ ਕਰਾਉਂਦਾ ਹੈਗਾ ਤੇ ਜਿਹੜਾ ਸਵਾਲ ਤੁਹਾਨੂੰ ਭੰਬਲ ਭੂਸੇ 'ਚ ਵੀ ਪਾ ਕੇ ਰੱਖਦਾ। ਇਸ ਵੀਡੀਓ ਦੇ ਵਿੱਚ ਪੰਜ ਕੁ ਮਿੰਟ ਲੈਣੇ ਆ ਮੈਂ ਤੁਹਾਡੇ ਤੇ ਦੋ ਵਿਸ਼ੇ ਕਵਰ ਕਰਨੇ ਆ। ਕਣਕ ਦੇ ਉੱਤੇ lihocin ਦੀ ਸਪਰੇਅ, ਕੀ ਅੱਜ ਇਹ ਵੀਡੀਓ ਅੱਠ ਜਨਵਰੀ ਨੂੰ ਬਣ ਰਹੀ ਹੈ ਤੇ ਕੀ ਆਪਾਂ ਨੂੰ ਕਰਨੀ ਚਾਹੀਦੀ ਹੈ ਜਾਂ ਡੋਜ਼ ਕੀ ਹੈ, ਕੀ ਇਹ ਸਪਰੇਅ ਕਰਨ ਦੇ ਨਾਲ ਕਣਕ ਨਹੀਂ ਡਿੱਗਦੀ ਹੈਗੀ, ਠੀਕ ਹੈ। ਦੂਸਰਾ, ਕੀ ਕਣਕ ਡਿੱਗਣ ਦਾ ਹੋਰ ਵੀ ਕਾਰਨ ਹੈਗਾ? ਇਹ ਆਪਣੇ ਦੋ ਸਵਾਲਾਂ ਦੇ ਉੱਤੇ ਵੀਡੀਓ ਘੁੰਮਣੀ ਹੈਗੀ। ਜਿਹੜੀਆਂ ਕਣਕਾਂ ਲੰਬੀ ਹਾਈਟ ਦੀਆਂ ਹੈਗੀਆਂ, ਪੰਜ ਨਵੰਬਰ ਤੋਂ ਪਹਿਲਾਂ ਬਿਜਾਈ ਕੀਤੀਆਂ ਹੈਗੀਆਂ, ਤਾਂ ਉਹਨਾਂ ਤੇ ਸਿਰਫ ਕਰਨਾਲ ਯੂਨੀਵਰਸਿਟੀ ਦੁਆਰਾ ਹੀ ਇਹ ਸਿਫਾਰਸ਼ ਕੀਤਾ ਜਾਂਦਾ ਹੈਗਾ ਕਿ lihocin ਦੋ ਐਮ ਐਲ ਪ੍ਰਤੀ ਲੀਟਰ ਤੇ ਨਾਲ ਟੈਬੂਕੋਨਾਜ਼ੋਲ ਇੱਕ ਐਮ ਐਲ ਪ੍ਰਤੀ ਲੀਟਰ, ਦੋਨਾਂ ਦਾ ਮਿਕਸਚਰ ਬਣਾ ਕੇ ਦੋ ਵਾਰ ਸਪਰੇਅ ਕਰਨਾ ਹੁੰਦਾ, ਪੰਜਾਹ ਦਿਨ ਤੇ ਤੇ ਸੱਠ ਤੋਂ ਪੈਂਹਠ ਦਿਨ ਦੇ ਵਿੱਚ ਜਾਂ ਪੈਂਹਠ ਤੋਂ ਸੱਤਰ ਦਿਨ ਦੇ ਵਿੱਚ ਆਪਾਂ ਦੋ ਵਾਰ ਇਹ ਸਪਰੇਅ ਕਰਨਾ ਹੁੰਦਾ। ਪਰ ਮੈਂ ਜਿਸ ਤੱਕ ਗਰਾਊਂਡ ਲੈਵਲ ਤੇ ਦੇਖਿਆ ਹੈਗਾ, ਹਾਲਾਂਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਕੋਈ ਸਿਫਾਰਸ਼ ਨਹੀਂ ਜਾਂ ਅਦਰ ਕਿਸੇ ਯੂਨੀਵਰਸਿਟੀ ਦੀ ਕੋਈ ਸਿਫਾਰਸ਼ ਨਹੀਂ ਹੈਗੀ, ਕਿਉਂਕਿ ਡੇ ਡਿਗਰੀ ਜਦੋਂ ਕਣਕ ਬਿਜਾਈ ਦੇ ਸਮੇਂ ਜਾਂ ਬਿਜਾਈ ਤੋਂ ਲਗਭਗ ਪੰਜਾਹ ਦਿਨਾਂ ਦੇ ਵਿੱਚ ਜ਼ਿਆਦਾ ਤਾਪਮਾਨ ਰਹਿੰਦਾ, ਜਿਹੜਾ ਕਿ ਇਸ ਵਾਰ ਦੋ ਹਜ਼ਾਰ ਤੇਈ ਨਵੰਬਰ ਐਂਡ ਤੱਕ ਰਿਹਾ, ਦਸੰਬਰ ਅੱਧ ਤੱਕ ਵੀ ਰਿਹਾ। ਜਿਹੜੀਆਂ ਕਣਕਾਂ ਸਹੀ ਸਮੇਂ ਸਿਰ ਬਿਜਾਈ ਹੋਈਆਂ ਪੰਜ ਨਵੰਬਰ, ਦਸ ਨਵੰਬਰ ਦੇ ਲਾਗੇ ਤਾਗੇ, ਤਾਂ ਉਹਨਾਂ ਨੂੰ ਓਨਾ ਤਾਪਮਾਨ ਜਿੰਨਾ ਕਿ ਸੱਠ ਦਿਨਾਂ ਦੇ ਵਿੱਚ ਮਿਲਣਾ ਚਾਹੀਦਾ ਸੀਗਾ, ਦਿਨ ਦੇ ਸਮੇਂ ਧੁੱਪ ਦੇ ਨਿਕਲਣ ਸਮੇਂ ਆਪਾਂ ਡੇਲੀ ਕਾਊਂਟ ਕਰੀਏ, ਤਾਂ ਉਹਨਾਂ ਉਹਨਾਂ ਨੂੰ ਬਿਆਲੀ ਦਿਨਾਂ ਦੇ ਵਿੱਚ ਹੀ ਮਿਲ ਗਿਆ। ਤਾਂ ਮਤਲਬ ਕਿ ਉਹਨਾਂ ਦੇ ਵਿੱਚ ਜਿਹੜੀ ਨੀਚੇ ਨੋਡ ਬਣਨੀ ਸਟਾਰਟ ਹੋਣੀ ਸੀ, ਉਹ ਜਲਦੀ ਬਣਨ ਲੱਗ ਗਈ। ਉਹ ਪੰਤਾਲੀ ਦਿਨ 'ਤੇ ਹੀ ਬਣਨੀ ਸ਼ੁਰੂ ਹੋ ਗਈ ਕਈਆਂ ਤੇ, ਤੇ ਉਹ ਬਿਆਲੀ ਦਿਨ 'ਤੇ ਹੀ ਬਣਨੀ ਲੱਗੀ। ਕਈ ਕਣਕਾਂ ਪੰਤਾਲੀ ਪੰਜਾਹ ਦਿਨ ਤੇ ਨਿਸਾਰਾ ਵੀ ਲੈ ਚੁੱਕੀਆਂ ਸੀ। ਤਾਂ ਇਹ ਨਹੀਂ ਹੋ ਸਕਦਾ ਹੈਗਾ ਕਿ ਕਣਕ ਦੀਆਂ ਜੜ੍ਹਾਂ ਤੋਂ ਬਾਅਦ ਜਿਹੜੀ ਵੀ ਗੰਢ ਬਣਨੀ ਹੈਗੀ ਜਾਂ ਗੰਢ ਤੋਂ ਬਾਅਦ ਦੂਜੀ ਗੰਢ ਬਣਨੀ ਹੈ, ਉਸ ਤੋਂ ਬਾਅਦ ਪੋਰੀ ਬਣਨੀ ਹੈ, ਜਿਹੜੀ ਦੇ ਵਿੱਚ ਬੱਲੀ ਬਣਨੀ ਆ, ਉਹ ਸਾਰਾ ਕੰਮ ਹੀ ਮੁਕੰਮਲ ਪੰਤਾਲੀ ਪੰਜਾਹ ਦਿਨਾਂ 'ਚ ਹੋ ਗਿਆ ਤੇ ਹੁਣ ਕਣਕ ਦੀ ਬੰਸਰੀ ਦੇ ਵਿੱਚ ਛਿੱਟਾ ਹੈਗਾ, ਬੱਲੀ ਹੈਗੀ ਆ, ਜਾਂ ਕਣਕ ਦੀਆਂ ਗੰਢਾਂ ਬਣ ਨਹੀਂ ਚੁੱਕੀਆਂ, ਤੁਹਾਨੂੰ ਵੈਸੇ ਹੀ ਦਿਖਾਈ ਦੇਣ ਲੱਗ ਗਈਆਂ, ਜਾਂ ਤੁਹਾਡੀ ਕਣਕ ਜਿਹੜੀ ਹੈਗੀ ਆ ਉਹ ਸੱਤਰ ਦਿਨ ਦੇ ਲਾਗੇ ਤਾਗੇ ਹੋ ਚੁੱਕੀ ਆ, ਤਾਂ ਇਸ ਸਪਰੇਅ ਨੂੰ ਕਰਨ ਦਾ ਤੁਹਾਨੂੰ ਕੋਈ ਵੀ ਬੈਨੀਫਿਟ ਨਹੀਂ ਮਿਲਣ ਵਾਲਾ। ਇਹਨੂੰ ਦਿਮਾਗ 'ਚੋਂ ਕੱਢ ਦਿਓ। ਇਹ ਸਪਰੇਅ ਲਗਭਗ ਪੰਜ ਸੌ ਰੁਪਏ ਦਾ ਖਰਚਾ ਖਾਂਦੀ ਹੈਗੀ ਆ ਤੇ ਕਣਕ ਡਿੱਗਣ ਤੋਂ ਮੈਨੂੰ ਲੱਗਦਾ ਹੈਗਾ, ਜਿੱਥੇ ਤੱਕ ਮੈਨੂੰ ਲੱਗਦਾ ਵੀ ਲਾਸਟ ਟਾਈਮ ਚਲੋ ਵੈਦਰ ਵੈਸੇ ਹੀ ਬਹੁਤ ਖਰਾਬ ਸੀਗਾ, ਪਰ ਜਿਹੜੇ ਫਾਰਮਰ ਨੇ ਐਕਚੁਅਲ ਡੋਜ਼ ਸਹੀ ਟਾਈਮ ਤੇ ਦੋ ਵਾਰ ਵੀ ਕੀਤੀ, ਕਣਕ ਉਹ ਡਿੱਗਣੋਂ ਨਹੀਂ ਬਚ ਸਕੀ। ਕਿਉਂਕਿ ਇੱਕ ਵੱਡੀ ਗਲਤੀ ਕਿਸਾਨ ਕਰਦੇ ਹੈਗੇ ਆ। ਮੈਂ ਨਹਿਰੀ ਪਾਣੀ ਦੇ ਖਿਲਾਫ ਨਹੀਂ ਹੈਗਾ, ਨਹਿਰੀ ਪਾਣੀ ਹਰ ਇੱਕ ਖੇਤ ਨੂੰ ਮਿਲਣਾ ਚਾਹੀਦਾ ਹੈਗਾ, ਬਟ ਵੈਜੀਟੇਟਿਵ ਗਰੋਥ, ਕਣਕ ਨੂੰ ਲਗਾਤਾਰ ਪਾਣੀ ਨਹੀਂ ਲੱਗਦੇ ਹੈਗੇ, ਲਗਭਗ ਪੱਚੀ ਤੀਹ ਦਿਨ ਦੇ ਗੈਪ 'ਤੇ ਪਾਣੀ ਲੱਗਦਾ ਹੈਗਾ, ਤਾਂ ਪਚਵੰਜਾ ਸੱਠ ਦਿਨ ਦੇ ਵਿੱਚ ਲਗਭਗ ਦੋ ਪਾਣੀ ਲੱਗ ਜਾਂਦੇ ਆ।
ਸੱਤਰ ਦਿਨਾਂ 'ਚ ਮਾਮੂਲੀ ਗੱਲ ਹੈਗਾ ਕਿ ਦੋ ਪਾਣੀ ਲੱਗ ਜਾਂਦੇ ਹੈਗੇ ਆ। ਉਸ ਤੋਂ ਬਾਅਦ ਜੇ ਆਪਣੇ ਕੰਟੀਨਿਊਜਲੀ ਮਤਲਬ ਟੋਟਲੀ ਪੰਜ ਪਾਣੀ ਲੱਗਣੇ ਹੈਗੇ, ਤਾਂ ਅਖੀਰਲੇ ਤਿੰਨ ਪਾਣੀ ਵੀ ਜੇ ਆਪਣੇ ਨਹਿਰੀ ਪਾਣੀ ਲੱਗ ਰਿਹਾ ਮੁਕੰਮਲ, ਤਾਂ ਨਹਿਰੀ ਪਾਣੀ ਵੀ ਆਪਣੇ ਖੇਤ ਦੇ ਵਾਸਤੇ ਵੈਜੀਟੇਟਿਵ ਗਰੋਥ ਤੋਂ ਬਾਅਦ ਹੈਡਿੰਗ ਸਟੇਜ ਵਾਸਤੇ ਜਾਂ ਰੀਪਰੋਡਕਟਿਵ ਫੇਸ ਵਾਸਤੇ ਕਾਫੀ ਜ਼ਿਆਦਾ ਬੂਟੇ ਨੂੰ ਕੱਚਾ ਕਰਦਾ ਹੈਗਾ। ਤਾਂ ਕੱਚੀ ਅਵਸਥਾ ਦੇ ਵਿੱਚ ਬੂਟਾ ਡਿੱਗਣ ਦੇ ਫਿਰ ਉੱਪਰ ਜਦੋਂ ਭਾਰ ਬਣਦਾ ਹੈਗਾ ਤੇ ਮਾਰਚ ਮਹੀਨੇ ਦੇ ਵਿੱਚ ਹਵਾਵਾਂ ਚੱਲਦੀਆਂ ਹੈਗੀਆਂ ਤੇ ਕਣਕ ਡਿੱਗਣ ਦੇ ਆਸਾਰ ਬਣ ਜਾਂਦੇ ਹੈਗੇ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ। ਤਾਂ ਕਹਿਣ ਦਾ ਭਾਵ ਕਿ ਤੁਸੀਂ ਬੂਟੇ ਨੂੰ ਬੱਲੀ ਨਿਕਲਣ ਸਮੇਂ ਤੁਸੀਂ ਜ਼ਿਆਦਾ ਕੱਚੀ ਅਵਸਥਾ ਦੇ ਵਿੱਚ ਨਹੀਂ ਰੱਖਣਾ। ਵਰਖਾ ਦੇ ਵਿੱਚ ਵੀ ਨਾਈਟ੍ਰੋਜਨ ਤੁਹਾਡੇ ਬੂਟੇ ਕੋਲੇ ਆ ਰਹੀ ਹੈ ਤੇ ਤੁਹਾਡੇ ਹੱਥਾਂ ਦੇ ਨਾਲ ਵੀ ਯੂਰੀਏ ਵਾਲੇ ਥੈਲੇ ਜਾਂਦੇ ਹੈਗੇ। ਮੈਂ ਇੱਥੋਂ ਤੱਕ ਵੀ ਦੇਖਿਆ ਹੈਗਾ ਕਿ ਤੀਸਰਾ ਪਾਣੀ ਨੱਬੇ ਦਿਨ 'ਤੇ ਜੇਕਰ ਤੁਹਾਡੀ ਕਣਕ ਨੂੰ ਲੱਗਦਾ ਹੈਗਾ, ਨਿਸਾਰਾ ਨਹੀਂ ਹੋਇਆ, ਪਾਈਪ ਦੇ ਵਿੱਚ ਛਿੱਟਾ ਹੈਗਾ, ਤਾਂ ਬਹੁਤੇ ਫਾਰਮਰ ਪੱਚੀ ਕਿੱਲੋ ਬਾਈ ਕਿੱਲੋ ਯੂਰੀਆ, ਅੱਧਾ ਗੱਟਾ ਯੂਰੀਆ ਖੇਤ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ, ਜਿਹੜੀ ਕਿ ਬਹੁਤ ਜ਼ਿਆਦਾ ਗਲਤ ਹੈਗੀ ਹੈ। ਕਣਕ ਦੇ ਵਿੱਚ ਨਾਈਟ੍ਰੋਜਨ ਮੈਨੇਜਮੈਂਟ ਤੁਸੀਂ ਫੋਲੀਅਰ ਦੇ ਵਿੱਚ ਲੈ ਲਓ, ਸਪਰੇਹਾਂ ਦੇ ਵਿੱਚ ਦੇ ਲਓ, ਨਿਕਾਲ ਨਾ ਟੁੱਟਣ ਦਿਓ। ਜਦੋਂ ਤੁਸੀਂ ਰੋਟੀ ਖਾਂਦੇ ਹੋ, ਤੁਹਾਡਾ ਮੂੰਹ ਚੱਲ ਰਿਹਾ ਹੈਗਾ, ਤਾਂ ਤੁਸੀਂ ਉਹ ਮੂੰਹ ਨੂੰ ਗੱਲਾਂ ਕਰਨ ਵਾਸਤੇ ਯੂਜ਼ ਕਰਨ ਦੀ ਬਜਾਏ ਕੰਟੀਨਿਊਜਲੀ ਸਾਰੀ ਡਾਈਟ ਮੁਕੰਮਲ ਕਰਕੇ ਉਸ ਤੋਂ ਬਾਅਦ ਆਪਾਂ ਹੋਰ ਕਿਸੇ ਕੰਮ ਲਈ ਮੂੰਹ ਨੂੰ ਯੂਜ਼ ਕਰੀਏ। ਪਰ ਜੇਕਰ ਆਪਾਂ ਤਿੰਨ ਘੰਟਿਆਂ ਦੇ ਵਿੱਚ ਉਹੀ ਡਾਈਟ ਲੈਣੀ ਹੈ ਜਿਹੜੀ ਆਪਾਂ ਪੰਜ ਮਿੰਟ ਦੇ ਵਿੱਚ ਲੈਣੀ ਸੀ, ਤਾਂ ਆਪਾਂ ਬਹੁਤ ਜ਼ਿਆਦਾ ਇੱਕ ਮਿਸਯੂਜ਼ ਕਰ ਰਹੇ ਹੈਗੇ ਆ। ਪ੍ਰੋਪਰ ਯੂਜ਼ ਨਹੀਂ, ਸਟੈਂਡਰਡ ਲੈਵਲ ਨਹੀਂ ਹੈਗਾ, ਕੋਈ ਡਿਸਪਲਿਨ ਨਹੀਂ ਹੈਗਾ ਇਸ ਕੰਮ ਦੇ ਵਿੱਚ। ਨਾਈਟ੍ਰੋਜਨ ਸਹੀ ਟਾਈਮ 'ਤੇ ਪੂਰੀ ਕਰਨੀ, ਪਚਵੰਜਾ ਦਿਨ 'ਚ ਅਗੇਤੀਆਂ ਕਣਕਾਂ 'ਚ ਪੂਰੀ ਕਰ ਦਿਓ। ਸਮ ਟਾਈਮ ਤਾਂ ਇਹ ਵੀ ਦੇਖਿਆ ਗਿਆ ਹੈਗਾ ਤੁਸੀਂ ਬਾਈ ਤੋਂ ਪੱਚੀ ਕਿਲੋ ਯੂਰੀਆ ਹੈਗਾ ਜਿਹੜਾ ਉਹ ਬਿਜਾਈ ਸਮੇਂ ਪਾ ਦਿਆ ਕਰੋ, ਜੇਕਰ ਤੁਸੀਂ ਪਰਾਲੀ ਦਾ ਮੈਨੇਜਮੈਂਟ ਕਰ ਰਹੇ ਹੋ, ਕਿਉਂਕਿ ਜਿੰਨਾ ਵੀ ਸੋਇਲ ਦੇ ਵਿੱਚ ਮਾਈਕਰੋਬਸ ਐਕਟਿਵ ਹੈਗਾ ਉਹਨਾਂ ਨੇ ਆਪਣੀ ਗਰੋਥ ਦੇ ਲਈ ਵੀ ਨਾਈਟ੍ਰੋਜਨ ਇੱਕ ਵਾਰ ਸਿੰਕ ਕਰਨਾ, ਲੈਣਾ, ਅਬਜ਼ਰਵ ਕਰਨਾ ਹੈਗਾ। ਤਾਂ ਨਾਈਟ੍ਰੋਜਨ ਹਰ ਇੱਕ ਲਿਵਿੰਗ ਚੀਜ਼ ਦੀ ਜ਼ਰੂਰਤ ਹੈਗੀ ਹੈ ਅਤੇ ਵਾਤਾਵਰਨ ਦੇ ਵਿੱਚ, ਘਰ ਧਰਤੀ ਦੇ ਵਾਤਾਵਰਨ ਦੇ ਵਿੱਚ ਹਜ਼ਾਰਾਂ ਲੱਖਾਂ ਟਨ ਨਾਈਟ੍ਰੋਜਨ ਪਰਮਾਤਮਾ ਨੇ ਆਪਾਂ ਨੂੰ ਆਪਣੇ ਬਣਨ ਤੋਂ ਪਹਿਲਾਂ ਦਿੱਤੀ ਹੋਈ ਹੈ, ਜਿਹੜੀ ਕਿ ਮੀਂਹ ਦੇ ਰੂਪ ਵਿੱਚ ਵੀ ਘੁਲ ਕੇ ਆਉਂਦੀ ਹੈ। ਆਪਾਂ ਜਿਹੜੀ ਗੱਟਿਆਂ ਦੇ ਰੂਪ ਵਿੱਚ ਦੇਣੀ ਸ਼ੁਰੂ ਕੀਤੀ ਹੈਗੀ ਹੈ, ਜੇਕਰ ਆਪਾਂ ਇਹਦੀ ਗਲਤ ਵਰਤੋਂ ਕਰਦੇ ਹਾਂ, ਲੇਟ ਲੈ ਕੇ ਜਾਂਦੇ ਹਾਂ, ਡਿਮਾਂਡ ਕਰ ਰਹੀ ਹੈ ਫਸਲ ਦੋ ਢਾਈ ਗੱਟੇ, ਚਲੋ ਰੇਤਲਾ ਵਾਹਣਾ ਤਿੰਨ ਗੱਟੇ ਪੈਣਗੇ ਅਤੇ ਆਪਾਂ ਪਾ ਰਹੇ ਹਾਂ ਪੰਜ ਗੱਟੇ, ਡੋਜ਼ ਵਧਾਤੀ, ਡੋਜ਼ ਲੇਟ ਕਰਤੀ, ਫਿਰ ਕਣਕ ਡਿੱਗੇਗੀ ਹੀ ਡਿੱਗੇਗੀ। lihocin ਦੀ ਸਪਰੇਅ ਦੇ ਨਾਲ ਤੁਹਾਡੀ ਕਣਕ ਡਿੱਗਣੋਂ ਨਹੀਂ ਬਚੇਗੀ। ਤਾਂ ਮੈਂ ਤੁਹਾਨੂੰ ਇਹ ਮੁਕੰਮਲ ਇੱਕ ਜਾਣਕਾਰੀ ਇਸ ਵੀਡੀਓ 'ਚ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ ਕਿ ਸਿਰਫ ਜਿਹੜੀਆਂ ਕਣਕਾਂ ਪੰਜ ਦਸ ਨਵੰਬਰ ਤੋਂ ਪਹਿਲਾਂ ਬਿਜਾਈ ਹੋਈਆਂ, ਤਾਂ ਹਾਈ ਯੀਲਡ ਪੋਟੈਂਸ਼ੀਅਲ ਟਰਾਇਲ ਦੇ ਵਿੱਚ ਇੱਕ ਕਿਸੇ ਖਾਸ ਵੈਰਾਈਟੀਆਂ ਦੇ ਉੱਪਰ ਇਹਦੀ ਸਪਰੇਅ ਕੀਤੀ ਜਾ ਸਕਦੀ ਹੈਗੀ ਆ। ਬਟ ਜੇਕਰ ਤੁਸੀਂ ਬੀਜ ਜ਼ਿਆਦਾ ਪਾਉਣਾ ਹੈਗਾ, ਕਣਕ ਫਿਰ ਵੀ ਡਿੱਗੇਗੀ, lihocin ਬਚਾ ਨਹੀਂ ਸਕਦਾ ਹੈਗਾ। ਤੁਸੀਂ ਡੀ ਏ ਪੀ ਬਹੁਤ ਜ਼ਿਆਦਾ ਪਾਉਣੀ ਹੈ, ਪਟਾਸ਼ ਦੇਣੀ ਨਹੀਂ ਹੈਗੀ, ਨਾਈਟ੍ਰੋਜਨ ਦੀ ਮਾਤਰਾ ਵਧਾਈ ਜਾਣੀ ਹੈਗੀ ਆ, ਤਾਂ ਗਲਤ ਟਾਈਮ 'ਤੇ ਤੁਸੀਂ ਜ਼ਿਆਦਾ ਓਵਰਡੋਜ਼ ਲੇਟ ਟਾਈਮ ਦੇ ਵਿੱਚ ਵੀ ਨਾਈਟ੍ਰੋਜਨ ਦਿਓਗੇ, ਤਾਂ ਮੈਨੂੰ ਲੱਗਦਾ ਹੈਗਾ ਵੀ ਕਣਕ ਦੀ ਫਸਲ ਦੇ ਡਿੱਗਣ ਦੇ ਰਾਹ ਦੇ ਉੱਤੇ ਤੁਸੀਂ ਪੱਕਾ ਕਰ ਰਹੇ ਹੋ, ਰਾਹ ਨੂੰ ਪੱਕਾ ਕਰ ਰਹੇ ਹੋ, ਤਾਂ ਉਹ ਕੰਮ ਹੋ ਜਾਣਾ ਹੈ। ਸੋ ਜਿਹੜੇ ਵੀ ਤਰੀਕੇ ਨਾਲ ਤੁਸੀਂ ਕਣਕ ਬੀਜੀ ਹੈਗੀ ਆ, ਨਾਈਟ੍ਰੋਜਨ ਮੈਨੇਜਮੈਂਟ ਤੁਹਾਡਾ ਸਭ ਤੋਂ ਵੱਡਾ ਤੇ ਜ਼ਰੂਰੀ ਕੰਮ ਹੈਗਾ। ਜੇਕਰ ਇਹ ਗਲਤ ਕਰੋਗੇ ਤਾਂ ਤੁਹਾਨੂੰ ਖਮਿਆਜਾ ਭੁਗਤਣਾ ਪਵੇਗਾ। ਹੋਰ ਕਿਸੇ ਵੀਡੀਓ ਦੇ ਵਿੱਚ ਕਿਸੇ ਵਧੀਆ ਜਾਣਕਾਰੀ ਤਹਿਤ ਮਿਲਦੇ ਹਾਂ। ਅੱਜ ਦੀ ਵੀਡੀਓ ਚੈਨਲ ਜੀ ਫੇਸਬੁੱਕ, ਇੰਸਟਾਗ੍ਰਾਮ, YouTube follow ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।